ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਭਾਈ ਕਮਲੀਆ, ਭਾਈ ਬੁੱਧੂ ਸ਼ਾਹ। ਅੱਜ ਆਪਾਂ ਬੁੱਧੂ ਸ਼ਾਹ ਬਾਰੇ ਵਿਚਾਰਾਂ ਸਾਂਝੀਆਂ ਕਰਾਂਗੇ। ਜਹਾਂਗੀਰ ਦੇ ਰਾਜ ਸਮੇਂ ਸਾਧੂ ਨਾਂ ਦਾ ਇੱਕ ਇੱਟਾਂ ਦਾ ਵਪਾਰੀ ਬਹੁਤ ਮਸ਼ਹੂਰ ਸੀ। ਇਸ ਦੀ ਮੌਤ ਤੋਂ ਬਾਅਦ ਇਸ ਦਾ ਪੁੱਤਰ ਭਾਈ ਬੁੱਧੂ ਸ਼ਾਹ, ਇਸ ਨੇ ਸਾਰਾ ਕਾਰੋਬਾਰ ਸੰਭਾਲਿਆ ਅਤੇ ਇਹ ਲਾਹੌਰ ਦਾ ਰਹਿਣ ਵਾਲਾ ਸੀ। ਕੁਝ ਲੋਕ ਭਾਈ ਬੁੱਧੂ ਸ਼ਾਹ ਨੂੰ ਵੀ ਸਾਧੂ ਨਾਮ ਨਾਲ ਹੀ ਪੁਕਾਰਦੇ ਸਨ, ਕਿਉਂਕਿ ਸੁਭਾਅ ਹੀ ਐਸਾ ਸੀ। ਲਾਹੌਰ ਸ਼ਹਿਰ ਵਿੱਚ ਉਸ ਦਾ ਇੱਟਾਂ ਦਾ ਕਾਫੀ ਵੱਡਾ ਕਾਰੋਬਾਰ ਸੀ। ਉਹ ਮਜ਼ਦੂਰਾਂ ਪਾਸੋਂ ਇੱਟਾਂ ਬਣਵਾ ਕੇ ਤੇ ਆਵਿਆਂ ਦੇ ਵਿੱਚ ਪਕਵਾ ਕੇ ਅੱਗੇ ਵੇਚਦਾ ਸੀ। ਉਸ ਦਾ ਕਾਰੋਬਾਰ ਇੰਨਾ ਵੱਡਾ ਸੀ ਕਿ ਉਸ ਕੋਲੋਂ ਸਰਕਾਰੀ ਕੰਮਾਂ ਲਈ ਵੀ ਇੱਟਾਂ ਖਰੀਦੀਆਂ ਜਾਂਦੀਆਂ ਸੀ। ਕਹਿਣ ਦਾ ਭਾਵ ਕਿ ਵੱਡਾ ਸਰਕਾਰੀ ਤੌਰ 'ਤੇ ਠੇਕੇਦਾਰ ਵੀ ਸੀ। ਉਹ ਗੁਰੂ ਅਰਜਨ ਦੇਵ ਜੀ ਦਾ ਸ਼ਰਧਾਲੂ ਸੀ। ਉਸ ਨੇ ਸਭ ਤੋਂ ਪਹਿਲਾਂ ਲਾਹੌਰ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਮੁਲਾਕਾਤ ਕੀਤੀ ਅਤੇ ਗੁਰੂ ਸਾਹਿਬ ਦੇ ਕੀਰਤਨ ਅਤੇ ਬਾਣੀ ਤੋਂ ਇਤਨਾ ਕੁ ਪ੍ਰਭਾਵਿਤ ਹੋਇਆ ਕਿ ਉਹ ਗੁਰੂ ਸਾਹਿਬ ਦਾ ਸ਼ਰਧਾਲੂ ਬਣ ਗਿਆ ਤੇ ਰੋਜ਼ਾਨਾ ਹੀ ਆਪਣਾ ਸਮਾਂ ਕੱਢ ਕੇ ਚੂਨਾ ਮੰਡੀ ਲਾਹੌਰ ਵਿੱਚ ਧਰਮਸ਼ਾਲਾ ਦੇ ਵਿੱਚ ਲੱਗੇ ਦਰਬਾਰ ਦੇ ਵਿੱਚ ਹਾਜ਼ਰੀ ਭਰਦਾ ਤੇ ਖੁਸ਼ੀਆਂ ਪ੍ਰਾਪਤ ਕਰਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੋ ਸਾਲ ਤੋਂ ਜ਼ਿਆਦਾ ਸਮਾਂ ਤੱਕ ਲਾਹੌਰ ਵਿੱਚ ਰਹੇ ਸੀ। ਜਦੋਂ ਉਹਨਾਂ ਨੂੰ ਕਿਸੇ ਰਿਸ਼ਤੇਦਾਰ ਦੇ ਵਿਆਹ ਵਿੱਚ ਸ਼ਾਮਲ ਹੋਣ ਲਈ ਲਾਹੌਰ ਭੇਜਿਆ ਸੀ ਤੇ ਨਾਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਇਹ ਵੀ ਬਚਨ ਕੀਤੇ ਸੀ ਕਿ ਜਿੰਨਾ ਚਿਰ ਤੱਕ ਅਸੀਂ ਆਪ ਜੀ ਨੂੰ ਬੁਲਾਈਏ ਨਾ, ਓਨਾ ਚਿਰ ਨਹੀਂ ਆਉਣਾ। ਤੇ ਗੁਰੂ ਸਵਾਰਿਓ, ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਚਾਰ ਸ਼ਬਦ ਚਾਰ ਚਿੱਠੀਆਂ ਦੇ ਰੂਪ ਵਿੱਚ ਚਾਰ ਵਾਰੀ ਲਿਖ ਲਿਖ ਕੇ ਗੁਰੂ ਰਾਮਦਾਸ ਜੀ ਪਾਸ ਭੇਜੀਆਂ ਸਨ। ਪਰ ਕੁਝ ਲੋਕ ਜੋ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਤੇ ਬੈਠਣਾ ਨਹੀਂ ਸਨ ਲੋਚਦੇ। ਉਹਨਾਂ ਵੱਲੋਂ ਚਿੱਠੀਆਂ ਗਾਇਬ ਕੀਤੀਆਂ ਜਾਂਦੀਆਂ ਰਹੀਆਂ, ਭਾਵੇਂ ਕਿ ਅਖੀਰ ਦੇ ਵਿੱਚੋਂ ਪਰਦਾ ਫਾਸ਼ ਹੋ ਗਿਆ ਸੀ। ਪਰ ਗੁਰੂ ਸਵਾਰਿਓ, ਆਪਾਂ ਭਾਈ ਬੁੱਧੂ ਦੇ ਆਵੇ ਦੀ ਗੱਲਬਾਤ ਕਰਨੀ ਹੈ। ਇਸ ਵਿਸ਼ੇ ਤੇ ਆਪਾਂ ਜ਼ਿਆਦਾ ਵਿਚਾਰ ਨਾ ਕਰੀਏ, ਉਹ ਅਗਲੇ ਸਮੇਂ ਵਿੱਚ ਕਰਾਂਗੇ। ਹੁਣ ਬੁੱਧੂ ਸ਼ਾਹ ਨੇ ਗੁਰੂ ਅਰਜਨ ਦੇਵ ਤੇ ਸਿੱਖ ਸੰਗਤ ਨੂੰ ਬੇਨਤੀ ਭੇਜੀ ਕਿ ਗੁਰੂ ਸਾਹਿਬ ਜੀ ਸਮੂਹ ਸਾਧ ਸੰਗਤ ਸਮੇਤ ਮੇਰੇ ਗ੍ਰਹਿ ਵਿਖੇ ਮੇਰੇ ਘਰ ਵਿੱਚ ਆ ਕੇ ਲੰਗਰ ਪ੍ਰਸ਼ਾਦਾ ਛਕਿਆ ਜਾਵੇ ਅਤੇ ਅਰਦਾਸ ਬੇਨਤੀ ਕੀਤੀ ਜਾਵੇ, ਮੇਰੇ ਨਵੇਂ ਪਾਏ ਆਵਿਆਂ ਦੀਆਂ ਸਾਰੀਆਂ ਇੱਟਾਂ ਚੰਗੀ ਤਰ੍ਹਾਂ ਪੱਕ ਜਾਣ। ਜਦੋਂ ਸਿੱਖ ਸੰਗਤ ਭੋਜਨ ਛਕ ਰਹੀ ਸੀ, ਉਸ ਵੇਲੇ ਭਾਈ ਕਮਲੀਆ ਜੀ ਬੁੱਧੂ ਸ਼ਾਹ ਦੇ ਘਰ ਦੇ ਅੱਗੇ ਪੁੱਜਿਆ, ਜਿੱਥੇ ਸੰਗਤ ਨੂੰ ਭੋਜਨ ਵਰਤਾਇਆ ਜਾ ਰਿਹਾ ਸੀ। ਭਾਈ ਕਮਲੀਏ ਦੇ ਪਾਟੇ ਹੋਏ ਕੱਪੜੇ ਦੇਖ ਕੇ ਦਰਵਾਜ਼ੇ ਉੱਪਰ ਖੜ੍ਹੇ ਸੇਵਾਦਾਰ ਨੇ ਦਰਵਾਜ਼ਾ ਬੰਦ ਕਰ ਦਿੱਤਾ, ਉਸ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ, ਉਸ ਨੂੰ ਖਾਣ ਲਈ ਵੀ ਕੁਝ ਨਹੀਂ ਦਿੱਤਾ। ਸੇਵਾਦਾਰ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਤੂੰ ਲੇਟ ਹੋ ਗਿਆ ਹੈ, ਭੋਜਨ ਵਰਤ ਚੁੱਕਿਆ ਹੈ। ਪਰ ਅਸਲੀ ਕਾਰਨ ਭਾਈ ਕਮਲੀਆ ਜੀ ਦੇ ਪਾਟੇ ਕੱਪੜੇ ਅਤੇ ਕਮਲਿਆਂ ਵਾਲੇ ਸੁਭਾਅ ਨੂੰ ਵੇਖ ਕੇ ਸੇਵਾਦਾਰਾਂ ਨੇ ਉਸ ਨੂੰ ਰੋਕ ਦਿੱਤਾ ਸੀ ਔਰ ਉਹ ਬਾਹਰ ਦਰਵਾਜ਼ੇ ਦੇ ਸਾਹਮਣੇ ਖੜ੍ਹਾ ਹੋ ਗਿਆ। ਸਿੱਖ ਸੰਗਤਾਂ ਦੇ ਭੋਜਨ ਛਕਣ ਪਿੱਛੋਂ ਭਾਈ ਬੁੱਧੂ ਸ਼ਾਹ ਨੇ ਗੁਰੂ ਅਰਜਨ ਦੇਵ ਜੀ ਅੱਗੇ ਬੇਨਤੀ ਕੀਤੀ ਕਿ ਮੇਰੇ ਮਨ ਦੀ ਭਾਵਨਾ ਹੈ ਕਿ ਇਸ ਵਾਰੀ ਮੇਰੇ ਆਵੇ ਦੀਆਂ ਇੱਟਾਂ ਵਧੀਆ ਪੱਕਣ ਤੇ ਮੈਨੂੰ ਵੇਚਣ ਉੱਪਰ ਚੰਗੇ ਪੈਸੇ ਮਿਲਣ। ਅਰਦਾਸ ਕਰਨ ਵਾਲੇ ਸਿੱਖ ਨੇ ਅਰਦਾਸ ਕਰਦੇ ਹੋਏ ਜਦੋਂ ਭਾਈ ਬੁੱਧੂ ਸ਼ਾਹ ਦੇ ਆਵੇ ਦੀਆਂ ਇੱਟਾਂ ਪੱਕ ਜਾਣ, ਉਸ ਸਮੇਂ ਬਾਹਰ ਤੋਂ ਭਾਈ ਕਮਲੀਏ ਦੀ ਆਵਾਜ਼ ਆਈ, ਇੱਟਾਂ ਕੱਚੀਆਂ ਹੀ ਰਹਿਣਗੀਆਂ, ਕਿਉਂਕਿ ਬੁੱਧੂ ਸ਼ਾਹ ਦੇ ਆਦਮੀਆਂ ਨੇ ਮੈਨੂੰ ਭੁੱਖੇ ਨੂੰ ਕੁਝ ਖਾਣ ਲਈ ਨਹੀਂ ਦਿੱਤਾ। ਜਦੋਂ ਮੈਂ ਸੇਵਾਦਾਰ ਪਾਸੋਂ ਭੋਜਨ ਮੰਗਿਆ, ਉਹਨਾਂ ਨੇ ਜਵਾਬ ਦਿੱਤਾ ਕਿ ਭੋਜਨ ਵਰਤ ਚੁੱਕਿਆ ਹੈ। ਗੁਰੂ ਅਰਜਨ ਦੇਵ ਜੀ ਨੇ ਬੁੱਧੂ ਸ਼ਾਹ ਨੂੰ ਕਿਹਾ, ਭਾਈ ਕਮਲੀਏ ਦੇ ਵਾਕ ਅਨੁਸਾਰ ਤੇਰੇ ਆਵੇ ਦੀਆਂ ਇੱਟਾਂ ਕੱਚੀਆਂ ਹੀ ਰਹਿਣਗੀਆਂ, ਕਿਉਂਕਿ ਤੇਰੇ ਆਦਮੀਆਂ ਨੇ ਇੱਕ ਲੋੜਵੰਦ ਨੂੰ ਭੋਜਨ ਨਹੀਂ ਦਿੱਤਾ। ਉਸ ਦਾ ਕਿਹਾ ਬਿਰਥਾ ਨਹੀਂ ਜਾ ਸਕਦਾ, ਪਰ ਸਿੱਖ ਸੰਗਤ ਦੀ ਅਰਦਾਸ ਕੀਤੀ ਵੀ ਵਿਅਰਥ ਨਹੀਂ ਜਾਂਦੀ। ਇਸ ਲਈ ਤੇਰੀਆਂ ਕੱਚੀਆਂ ਇੱਟਾਂ ਵੀ ਪੱਕੀਆਂ ਦੇ ਭਾਅ ਤੇ ਵਿਕਣਗੀਆਂ। ਗੁਰੂ ਸਵਾਰਿਓ, ਆਪਾਂ ਆਪਣੇ ਨਗਰਾਂ ਦੇ ਵਿੱਚ ਲੰਗਰ ਲਗਾਉਂਦੇ ਹਾਂ। ਸੜਕਾਂ ਦੇ ਉੱਤੇ ਗੱਡੀਆਂ ਨੂੰ ਹੱਥ ਜੋੜ ਜੋੜ ਕੇ, ਰੋਕ ਰੋਕ ਕੇ ਪ੍ਰਸ਼ਾਦਾ ਛਕਾਉਂਦੇ ਹਾਂ। ਜਦੋਂ ਕਿ ਵਿੱਚ ਗੱਡੀ ਦੇ ਵਿੱਚ ਬੈਠਾ ਕਰੋੜਪਤੀ ਬੰਦਾ ਸਿਰ ਹਿਲਾ ਹਿਲਾ ਕੇ ਨਾਂਹ ਕਰਦਾ ਹੈ, ਪਰ ਅਸੀਂ ਧੱਕੇ ਨਾਲ ਉਹਦਾ ਸ਼ੀਸ਼ਾ ਸਾਫ਼ ਕਰਦੇ ਹਾਂ, ਕਦੀ ਮਿੰਨਤਾਂ ਕਰਦੇ ਹਾਂ, ਤਰਲੇ ਕਰਦੇ ਹਾਂ। ਦੂਜੇ ਬੰਨੇ ਨਗਰ ਤੋਂ ਕੋਈ ਮਾਈ ਬੁੱਢੜੀ ਜਿਹੜੀ ਤੁਰ ਨਹੀਂ ਸਕਦੀ, ਮੰਜੇ ਤੇ ਬੈਠੀ ਹੋਵੇ, ਆਪਣੀ ਪੋਤਰੀ ਜਾਂ ਪੋਤਰੇ ਨੂੰ ਕਹੇਗੀ, ਪੁੱਤ ਥੋੜ੍ਹੀ ਜਿਹੀ ਦਾਲ ਬਹੁਤ ਸਵਾਦ ਹੁੰਦੀ ਲੰਗਰ ਦੀ, ਲਿਆ ਕੇ ਦਿਓ, ਮੈਂ ਛਕ ਲਵਾਂ। ਤੇ ਲੰਗਰ ਦੇ ਵਿੱਚ ਪਿਆਰਿਓ ਵਰਤਾਉਣ ਵਾਲੇ ਜਿਹੜੇ ਨੇ ਉਹ ਕਹਿਣਗੇ ਪੰਜ ਵਜੇ ਤੋਂ ਪਹਿਲਾਂ ਆਪ ਜੀ ਨੂੰ ਲੰਗਰ ਨਹੀਂ ਮਿਲ ਸਕਦਾ। ਕਿਉਂ? ਕਿਉਂਕਿ ਜਿਹੜੀ ਕਾਰਾਂ ਵਾਲੀ ਸੰਗਤ ਸੜਕਾਂ ਤੇ ਆ ਰਹੀ ਹੈ, ਉਹਨਾਂ ਨੂੰ ਪਹਿਲਾਂ ਛਕਾਉਣਾ। ਸੋ ਕਹਿਣ ਦਾ ਭਾਵ ਕਿ ਲੰਗਰ ਪ੍ਰਸ਼ਾਦਾ ਵਰਤਾਉਣ ਵਾਲਿਆਂ ਦੇ ਵਿੱਚ ਕਦੀ ਵੀ ਐਸੀ ਹਉਮੈ ਨਹੀਂ ਆਉਣੀ ਚਾਹੀਦੀ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਨਗਰ ਦਾ ਹੈ, ਚਾਹੇ ਕੋਈ ਰਾਹੀ ਪਾਤੀ ਹੈ, ਚਾਹੇ ਕਿਸੇ ਨੂੰ ਵੀ ਭੁੱਖ ਲੱਗੀ ਹੋਵੇ ਪਿਆਰਿਓ, ਉਸ ਨੂੰ ਲੰਗਰ ਜ਼ਰੂਰ ਮਿਲਣਾ ਚਾਹੀਦਾ ਹੈ। ਸੋ ਰੱਬ ਦੀ ਕੁਦਰਤ, ਉਸ ਸਾਲ ਬਹੁਤ ਬਾਰਿਸ਼ਾਂ ਹੋਈਆਂ ਤੇ ਬਾਰਿਸ਼ਾਂ ਦੇ ਨਾਲ ਲੋਕਾਂ ਦੇ ਪੁਰਾਣੇ ਘਰ ਤਾਂ ਡਿੱਗਣੇ ਹੀ ਸਨ, ਕਿਲ੍ਹੇ ਦੀ ਕੰਧ ਵੀ ਡਿੱਗ ਗਈ। ਕਿਲ੍ਹੇ ਦੀ ਦੀਵਾਰ ਬਣਾਉਣ ਲਈ ਸੂਬੇਦਾਰ ਨੂੰ ਪੱਕੀਆਂ ਇੱਟਾਂ ਕਿਸੇ ਪਾਸੋਂ ਨਾ ਮਿਲੀਆਂ। ਕਿਲ੍ਹੇ ਦੀ ਦੀਵਾਰ ਬਣਾਉਣੀ ਜ਼ਰੂਰੀ ਸੀ, ਇਸ ਲਈ ਸੂਬੇਦਾਰ ਨੇ ਭਾਈ ਬੁੱਧੂ ਸ਼ਾਹ ਪਾਸੋਂ ਉਸ ਦੀਆਂ ਕੱਚੀਆਂ ਪਿੱਲੀਆਂ ਇੱਟਾਂ ਦੇ ਪੈਸੇ ਪੱਕੀਆਂ ਦੇ ਭਾਅ ਅਦਾ ਕਰਕੇ ਆਪਣੀ ਦੀਵਾਰ ਪੂਰੀ ਕਰਵਾਈ। ਬੁੱਧੂ ਸ਼ਾਹ ਆਪਣੀਆਂ ਕੱਚੀਆਂ ਪਿੱਲੀਆਂ ਇੱਟਾਂ ਦੇ ਪੈਸੇ ਪੱਕੀਆਂ ਦੇ ਭਾਅ ਲੈ ਕੇ ਬੜਾ ਖੁਸ਼ ਹੋਇਆ। ਮਾਫੀ ਮੰਗਣੀ ਚਾਹੀਦੀ ਹੈ, ਜੇਕਰ ਉਹ ਤੁਹਾਨੂੰ ਮਾਫ ਕਰ ਦਿੰਦਾ ਹੈ ਤਾਂ ਤੁਹਾਡੇ ਆਵੇ ਵਿੱਚ ਇੱਟਾਂ ਕਦੇ ਕੱਚੀਆਂ ਨਹੀਂ ਰਹਿਣਗੀਆਂ। ਭਾਈ ਸਾਹਿਬ ਨੇ ਇੱਦਾਂ ਹੀ ਕੀਤਾ। ਜਦੋਂ ਭਾਈ ਕਮਲੀਆ ਨੇ ਉਹਨਾਂ ਅਨਮੋਲ ਤੋਹਫਿਆਂ ਨੂੰ ਦੇਖਿਆ ਤਾਂ ਬਹੁਤ ਖੁਸ਼ੀ ਹੋਈ। ਉਸਨੇ ਭਾਈ ਬੁੱਧੂ ਸ਼ਾਹ ਨੂੰ ਇਹ ਸ਼ਰਤ ਉੱਤੇ ਮਾਫ ਕਰ ਦਿੱਤਾ ਕਿ ਉਹ ਉਹਨਾਂ ਨੌਕਰਾਂ ਨੂੰ ਦੰਡਿਤ ਕਰੇਗਾ ਜਿਨ੍ਹਾਂ ਨੇ ਉਸ ਨੂੰ ਆਪਣੇ ਘਰ ਵਿੱਚ ਪ੍ਰਵੇਸ਼ ਕਰਨ ਤੋਂ ਰੋਕ ਦਿੱਤਾ ਸੀ।
ਅੱਗੇ ਲਈ ਬੁੱਧੂ ਸ਼ਾਹ ਨੇ ਇਹ ਵੀ ਗੱਲ ਪੱਲੇ ਬੰਨ੍ਹ ਲਈ ਕਿ ਨੰਗੇ ਅਤੇ ਭੁੱਖੇ ਦੀ ਪਰਮਾਤਮਾ ਪਹਿਲਾਂ ਸੁਣਦਾ ਹੈ। ਨੰਗੇ ਨੂੰ ਕੱਪੜਾ ਅਤੇ ਭੁੱਖੇ ਨੂੰ ਅੰਨ ਦੇਣ ਵਾਲਿਆਂ ਦੀਆਂ ਮੁਰਾਦਾਂ ਪਰਮਾਤਮਾ ਪੂਰੀਆਂ ਕਰਦਾ ਹੈ। ਇਤਿਹਾਸ ਦੀ ਪੜਤਾਲ ਕਰਨ 'ਤੇ ਪਤਾ ਚੱਲਦਾ ਹੈ ਕਿ ਬੁੱਧੂ ਸ਼ਾਹ ਦੀ ਮੌਤ ਜਿਸ ਜਗ੍ਹਾ ਹੋਈ, ਉੱਥੇ ਹੀ ਦਫਨਾ ਦਿੱਤਾ ਗਿਆ ਅਤੇ ਇਤਿਹਾਸ ਵਿੱਚ ਇਹ ਵੀ ਕਿਹਾ ਗਿਆ ਕਿ ਇਹਦੀ ਮੌਤ ਆਵੇ ਵਿੱਚ ਡਿੱਗਣ ਕਰਕੇ ਹੋਈ ਸੀ। ਇੱਥੇ ਹੀ ਬੁੱਧੂ ਸ਼ਾਹ ਦੀ ਸਮਾਧੀ ਬਣਾਈ ਗਈ ਹੈ, ਜੋ ਹੁਣ ਬਹੁਤ ਮਾੜੀ ਹਾਲਤ ਵਿੱਚ ਹੈ। ਭਾਈ ਬੁੱਧੂ ਸ਼ਾਹ ਦਾ ਆਵਾ ਨਾਂ ਤੋਂ ਜਾਣੀ ਜਾਂਦੀ ਹੈ। ਸਾਨੂੰ ਹਰ ਲੋੜਵੰਦ ਅਤੇ ਭੁੱਖੇ ਦੀ ਮਦਦ ਕਰਨੀ ਚਾਹੀਦੀ ਹੈ। ਲੰਗਰ ਬਿਨਾਂ ਕਿਸੇ ਭੇਦ ਭਾਵ ਦੇ ਵਰਤਾਉਣਾ ਚਾਹੀਦਾ ਹੈ। ਲੰਗਰ ਛਕਾਉਂਦਿਆਂ ਮਨ ਦੇ ਵਿੱਚ ਕਦੇ ਵੀ ਐਸੀ ਸ਼ੰਕਾ ਨਹੀਂ ਕਰਨੀ ਚਾਹੀਦੀ ਜੋ ਸਾਡੀ ਕਹੀ ਹੋਈ ਗੱਲ ਅਗਲੇ ਦੀ ਭਾਵਨਾ 'ਤੇ ਠੇਸ ਬਣ ਕੇ ਲੱਗੇ, ਕਿਉਂਕਿ ਲੰਗਰ ਦਾ ਮਹੱਤਵ ਹੀ ਇਹ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀਹਾਂ ਰੁਪਈਆਂ ਤੋਂ ਲੰਗਰ ਚਾਲੂ ਕੀਤਾ ਸੀ ਪਿਆਰਿਓ, ਜੋ ਅੱਜ ਤੱਕ ਉਹ ਲੰਗਰ ਚੱਲਦਾ ਆ ਰਿਹਾ ਹੈ। ਉਹਨਾਂ ਨੇ ਵੀ ਭੁੱਖੇ ਸਾਧੂ ਸੰਤਾਂ ਨੂੰ ਉਹ ਲੰਗਰ ਛਕਾ ਕੇ ਪਿਤਾ ਜੀ ਪਾਸੋਂ ਝਿੜਕਾਂ ਵੀ ਲਈਆਂ ਸਨ, ਪਰ ਉਹਨਾਂ ਨੇ ਲੋੜਵੰਦਾਂ ਨੂੰ ਖਾਣਾ ਖਵਾ ਕੇ ਆਪਣੇ ਇਸ਼ਟ ਨੂੰ, ਆਪਣੇ ਪਰਮੇਸ਼ਰ ਨੂੰ, ਆਪਣੇ ਮਨ ਨੂੰ ਖੁਸ਼ ਕੀਤਾ ਸੀ, ਨਾ ਕਿ ਪਿਤਾ ਜੀ ਨੂੰ। ਸੋ ਅੱਜ ਦਾ ਇਤਿਹਾਸ ਆਪ ਜੀ ਨਾਲ ਭਾਈ ਬੁੱਧੂ ਦਾ ਆਵਾ, ਜਿਹੜੀਆਂ ਕੱਚੀਆਂ ਇੱਟਾਂ ਪੱਕਿਆਂ ਦੇ ਭਾਅ ਵਿਕੀਆਂ, ਆਪ ਜੀ ਨਾਲ ਸਾਂਝਾ ਕੀਤਾ ਹੈ। ਆਸ ਹੈ ਸਮੂਹ ਸਾਧ ਸੰਗਤ ਜੀ ਬਹੁਤ ਪਿਆਰ ਸਤਿਕਾਰ ਦੇ ਨਾਲ ਇਹਨੂੰ ਸਰਵਣ ਕਰੋਗੇ ਅਤੇ ਦਾਸ ਦਾ ਹੌਸਲਾ ਵਧਾਓਗੇ, YouTube 'ਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਔਰ ਦਾਸ ਇਸੇ ਉਤਸ਼ਾਹ ਦੇ ਨਾਲ ਆਪ ਜੀ ਦੇ ਨਾਲ ਹਰ ਵਕਤ ਸਾਂਝ ਪਾਉਂਦਾ ਰਹੇਗਾ। ਸਤਿਗੁਰੂ ਸੱਚੇ ਆਪ ਜੀ ਤੇ ਕਿਰਪਾ ਕਰਨ ਜੀ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।